ਨੈੱਟ ਦੇ ਉੱਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਪਿਛਲੇ 2 ਦਿਨਾਂ ਤੋਂ ਵਾਇਰਲ ਹੁੰਦੀ ਲਗਾਤਾਰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਯੂਟਿਊਬ ਤੇ, ਸਨੈਪਚੈਟ ਤੇ, ਹਰ ਐਪ ਤੇ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਤੇ ਉਸ ਵੀਡੀਓ ਦੇ ਵਿੱਚ ਇਹ ਦਿਖਾਇਆ ਗਿਆ ਹੈ, ਇੱਕ ਜੈਸਿਕਾ ਨਾਮ ਦੀ ਕੁੜੀ ਜੋ ਡੋਲਫਿਨ ਨੂੰ 14 ਸਾਲਾਂ ਤੋਂ ਟ੍ਰੇਨਿੰਗ ਦੇ ਰਹੀ ਸੀ ਤੇ 14 ਸਾਲਾਂ ਤੋਂ ਉਹ ਡੋਲਫਿਨ ਅਤੇ ਜੈਸਿਕਾ ਦਾ ਬਹੁਤ ਹੀ ਜ਼ਿਆਦਾ ਆਪਸ ਦੇ ਵਿੱਚ ਪਿਆਰ ਹੁੰਦਾ। 14 ਸਾਲਾਂ ਦੇ ਵਿੱਚ ਰਿਸ਼ਤਾ ਕਿੰਨਾ ਜ਼ਿਆਦਾ ਗੂੜ੍ਹਾ ਤੇ ਮਜ਼ਬੂਤ ਹੋ ਜਾਂਦਾ, ਇਹ ਤਾਂ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਆ। ਤੇ ਇਸੇ ਤਰ੍ਹਾਂ ਉਹਨਾਂ ਦਾ ਰਿਸ਼ਤਾ ਵੀ ਬਹੁਤ ਗੂੜ੍ਹਾ ਤੇ ਮਜ਼ਬੂਤ ਰਿਸ਼ਤਾ ਸੀ। ਪਰ ਜਦੋਂ ਆਪਣੀ ਉਹ ਡੋਲਫਿਨ ਨੂੰ ਟ੍ਰੇਨਿੰਗ ਦਿੰਦੀ ਹੈ ਤਾਂ ਬਹੁਤ ਹੀ ਬੇਰਹਿਮੀ ਦੇ ਨਾਲ ਉਹ ਡੋਲਫਿਨ ਉਸ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੰਦੀ ਹੈ, ਜਿਸ ਦਾ ਉਸਨੇ 14 ਸਾਲਾਂ ਤੋਂ ਬੱਚਿਆਂ ਦੀ ਤਰ੍ਹਾਂ ਧਿਆਨ ਰੱਖਿਆ ਸੀ। ਜਿਸ ਨੂੰ ਉਸਨੇ 14 ਸਾਲ ਟ੍ਰੇਨਿੰਗ ਦਿੱਤੀ, ਉਸ ਹੀ ਡੋਲਫਿਨ ਨੇ ਉਸ ਜੈਸਿਕਾ ਨਾਂ ਦੀ ਲੜਕੀ ਨੂੰ ਆਪਣੇ ਅੰਦਰ ਨਿਘਾਰ ਕੇ, ਖਾ ਕੇ, ਮਤਲਬ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹ ਖਬਰ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਅੱਜ ਮੈਂ ਤੁਹਾਨੂੰ ਇਸ ਵੀਡੀਓ ਦਾ ਅਸਲ ਸੱਚ ਦੱਸਣ ਵਾਸਤੇ ਸਾਹਮਣੇ ਆਇਆ, ਕਿਉਂਕਿ ਸਾਡਾ ਫਰਜ਼ ਹੈ ਲੋਕਾਂ ਦੇ ਤੱਕ ਅਸਲ ਸੱਚਾਈ ਪਹੁੰਚਾਉਣਾ ਕਿ ਇਹ ਅਸਲ ਸੱਚਾਈ ਕੀ ਹੈ। ਮੈਂ ਤੁਹਾਨੂੰ ਇਸ ਜੈਸਿਕਾ ਅਤੇ ਡੋਲਫਿਨ ਦੀ ਸੱਚੀ ਗੱਲਬਾਤ ਦੱਸਣ ਲਈ ਆਇਆ ਤੇ ਆਓ ਆਪਾਂ ਇਸ ਵੀਡੀਓ ਤੇ ਚਾਨਣਾ ਪਾਉਂਦੇ ਹਾਂ। ਪਰ ਉਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਨਵੀਂ ਤੋਂ ਨਵੀਂ ਜਾਣਕਾਰੀ ਪਹੁੰਚਦੀ ਰਹੇ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰੇਗਾ। ਤਾਂ ਆਓ ਹੁਣ ਜਾਣਦੇ ਹਾਂ ਇਸ ਗੱਲਬਾਤ ਬਾਰੇ ਜੋ ਬਹੁਤ ਹੀ ਜ਼ਿਆਦਾ ਪਿਛਲੇ 2 ਦਿਨਾਂ ਤੋਂ ਵਾਇਰਲ ਹੁੰਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਇਸ ਅਸਲ ਸੱਚਾਈ ਨੂੰ ਪੜ੍ਹ ਕੇ ਸੁਣਾਉਂਦਾ, ਗੌਰ ਦੇ ਨਾਲ ਸੁਣਿਓ, ਬਹੁਤ ਹੀ ਜ਼ਰੂਰੀ ਹੈ ਇਹਨੂੰ ਸੁਣਨਾ ਤੇ ਤਾਂ ਹੀ ਤੁਹਾਨੂੰ ਸੱਚ ਪਤਾ ਲੱਗੇਗਾ ਕਿ ਇਹ ਹੋ ਕੀ ਰਿਹਾ ਹੈ। ਇੱਕ ਵੱਡੇ ਸਮੁੰਦਰ ਪਾਰਕ ਦੇ ਵਿੱਚ ਇੱਕ ਡੋਲਫਿਨ ਕੁੜੀ ਨਾਲ ਖੇਡਦਿਆਂ ਦਿਖਾਈ ਦਿੰਦੀ ਹੈ ਤੇ ਦੋਨਾਂ ਦੇ ਵਿੱਚ ਆਪਸੀ ਬਹੁਤ ਹੀ ਜ਼ਿਆਦਾ ਪਿਆਰ ਹੁੰਦਾ ਹੈ। ਇੰਨਾ ਜ਼ਿਆਦਾ ਪਿਆਰ ਹੁੰਦਾ ਹੈ ਕਿ ਉਹਨਾਂ ਦਾ ਪਿਆਰ ਦੇਖ ਕੇ ਲੋਕ ਵੀ ਹੈਰਾਨ ਹੁੰਦੇ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਉਸ ਮੈਦਾਨ ਦੇ ਵਿੱਚ ਲੋਕ ਉਹਨਾਂ ਦੀ ਉਸ ਖੇਡ ਨੂੰ ਦੇਖਣ ਦੇ ਵਾਸਤੇ ਆਉਂਦੇ ਹੈ, ਜਿਸ ਦੇ ਵਿੱਚ ਉਹ ਜੈਸਿਕਾ ਅਤੇ ਡੋਲਫਿਨ ਆਪਸ ਦੇ ਵਿੱਚ ਸਟੰਟ ਕਰਦੇ ਹੋਏ ਦਿਖਾਈ ਦਿੰਦੇ ਹੈ, ਕਿਉਂਕਿ ਜਿਹੜੀ ਜੈਸਿਕਾ ਸੀ ਉਸਨੇ ਡੋਲਫਿਨ ਨੂੰ ਪੂਰੀ ਤਰ੍ਹਾਂ ਟ੍ਰੇਨਿੰਗ ਦਿੱਤੀ ਹੋਈ ਸੀ। ਉਹ ਆਪਸ ਦੇ ਵਿੱਚ ਸਟੰਟ ਕਰਦੇ ਹੋਏ ਦਿਖਾਈ ਦਿੰਦੇ ਸੀ ਤੇ ਲੱਖਾਂ ਲੋਕਾਂ ਨੂੰ ਇਹ ਖੇਡ ਦਿਖਾ ਕੇ ਉਹਨਾਂ ਦਾ ਮਨੋਰੰਜਨ ਕਰਾਉਂਦੇ ਸੀ ਤੇ ਦਿਲ ਨੂੰ ਜਿੱਤ ਲੈਂਦੇ ਸੀ। ਪਰ ਇੱਕ ਦਿਨ ਅਜਿਹਾ ਹੁੰਦਾ ਹੈ ਕਿ ਉਹ ਸਟੰਟ ਕਰਦੇ ਹੁੰਦੇ ਆ ਜੈਸਿਕਾ ਤੇ ਡੋਲਫਿਨ, ਤੇ ਅਚਾਨਕ ਬਿਮਾਰ ਹੋ ਜਾਣ ਦੇ ਕਾਰਨ ਉਹ ਜਿਹੜੀ ਜੈਸਿਕਾ ਹੁੰਦੀ ਹੈ ਤਾਂ ਉਹ 2 ਦਿਨ ਉਸ ਨੂੰ ਟ੍ਰੇਨਿੰਗ ਦੇਣ ਨਹੀਂ ਆਉਂਦੀ, ਜਿਸ ਦੀ ਵਜ੍ਹਾ ਦੇ ਕਾਰਨ ਉਹ ਡੋਲਫਿਨ ਜਿਹੜੀ ਮੱਛੀ ਹੁੰਦੀ ਹੈ ਉਸ ਨੂੰ ਬਹੁਤ ਹੀ ਜ਼ਿਆਦਾ ਉਸ ਕੁੜੀ ਦੇ ਨਾਲ ਨਾਰਾਜ਼ਗੀ ਹੁੰਦੀ ਹੈ ਤੇ ਗੁੱਸਾ ਹੁੰਦਾ, ਜਿਸ ਕਰਕੇ ਜਦੋਂ ਉਹ ਤੀਏ ਦਿਨ ਉਸ ਆਪਣੀ ਡੋਲਫਿਨ ਨੂੰ ਟ੍ਰੇਨਿੰਗ ਦੇਣ ਦੇ ਲਈ ਆਉਂਦੀ ਹੈ ਤਾਂ ਜਦੋਂ ਉਹ ਸਟੰਟ ਕਰਦੇ ਹੈ ਤਾਂ ਉਛਲ ਕੇ ਪਾਣੀ ਦੇ ਵਿੱਚ ਉਹ ਡੋਲਫਿਨ ਉਸ ਕੁੜੀ ਨੂੰ ਆਪਣੇ ਨਾਲ ਹੀ ਉਸ ਜੈਸਿਕਾ ਨੂੰ ਪਾਣੀ ਦੇ ਵਿੱਚ ਖਿੱਚ ਲੈਂਦੀ ਹੈ ਤੇ ਰੌਲਾ ਪੈ ਜਾਂਦਾ। ਜਦੋਂ ਉਹ ਘੱਟੋ ਘੱਟ 2 ਮਿੰਟ ਬਾਹਰ ਨਹੀਂ ਆਉਂਦੀ ਤੇ ਲੋਕਾਂ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ। ਉੱਥੇ ਇੱਕਦਮ ਹਫੜਾ ਦਫੜੀ ਮੱਚਦੀ ਹੈ ਤੇ ਜਦੋਂ ਡੋਲਫਿਨ ਉਸ ਨੂੰ ਆਪਣੇ ਮੂੰਹ ਦੇ ਵਿੱਚ ਖੂਨ ਦੇ ਨਾਲ ਲੱਥੀ ਹੋਈ ਨੂੰ ਬਾਹਰ ਲੈ ਕੇ ਆਉਂਦੀ ਹੈ ਤਾਂ ਲੋਕਾਂ ਦੇ ਇਹ ਦੇਖ ਕੇ ਹੋਸ਼ ਉੱਡ ਜਾਂਦੇ ਹੈ ਕਿ ਇਹ ਕੀ ਹੋ ਗਿਆ, ਕਿ ਇਹ ਖੇਡ ਹੈ ਜਾਂ ਸੱਚਮੁੱਚ ਹੋ ਗਿਆ। ਲੋਕਾਂ ਨੂੰ ਵੀ ਯਕੀਨ ਨਹੀਂ ਆਉਂਦਾ, ਕਿਉਂਕਿ ਉਹ ਡੋਲਫਿਨ ਉਸ ਨੂੰ ਜਦੋਂ ਅੰਦਰ ਪਾਣੀ ਦੇ ਲੈ ਕੇ ਜਾਂਦੀ ਹੈ ਤਾਂ ਆਪਣੇ ਅੰਦਰ ਉਸ ਜੈਸਿਕਾ ਨੂੰ ਨਿਘਾਰ ਜਾਂਦੀ ਹੈ ਤੇ ਜਦੋਂ ਉੱਪਰ ਲੈ ਕੇ ਆਉਂਦੀ ਹੈ ਤਾਂ ਉਹ ਇੱਕਦਮ ਖੂਨ ਦੇ ਵੱਟ ਬਣ ਕੇ ਬਾਹਰ ਨਿਕਲਦੇ ਹੈ ਤੇ ਸਾਰਾ ਪਾਣੀ ਵਾਈਟ ਕਲਰ ਦਾ ਰੈੱਡ ਕਲਰ ਦਾ ਹੋ ਜਾਂਦਾ, ਮਤਲਬ ਉਹ ਤਲਾਬ ਪੂਰੀ ਤਰ੍ਹਾਂ ਖੂਨੋ ਖੂਨ ਹੋ ਜਾਂਦਾ। ਤੇ ਇਸ ਬਾਰੇ ਉਸ ਜੈਸਿਕਾ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਡੋਲਫਿਨ ਉਸ ਦੇ ਨਾਲ ਅਜਿਹਾ ਕੁਝ ਕਰ ਸਕਦੀ ਹੈ, ਜਿਸ ਨੇ ਉਸ ਨੂੰ 14 ਸਾਲ ਟ੍ਰੇਨਿੰਗ ਦਿੱਤੀ ਹੋਵੇ ਤੇ ਇੰਨਾ ਜ਼ਿਆਦਾ ਪਿਆਰ ਸੀ ਕਿ ਲੋਕ ਵੀ ਉਹਨਾਂ ਦੇ ਪਿਆਰ ਤੋਂ ਹੈਰਾਨ ਸੀ ਕਿ ਇਹ ਕਿਵੇਂ ਹੋ ਸਕਦਾ, ਕਿਉਂਕਿ ਉਹ ਦੋਨੇ ਇਕੱਠੇ ਹੀ ਸਟੰਟ ਕਰਦੇ ਹੁੰਦੇ ਸੀ, ਸੇਮ ਸਟੰਟ ਕਰਦੇ ਸੀ। ਮਤਲਬ ਉਹਨਾਂ ਦੀ 14 ਸਾਲ ਦੀ ਮਿਹਨਤ ਸੀ ਉਸ ਕੁੜੀ ਦੀ। ਤੇ ਪਰ ਉਸ ਡੋਲਫਿਨ ਨੇ, ਕਹਿੰਦੇ ਹਨ ਕਿ ਜਾਨਵਰ ਪੰਛੀ ਕਦੇ ਵੀ ਕਿਸੇ ਦੇ ਮੱਤ ਨਹੀਂ ਹੁੰਦੇ, ਕਿ ਜਦੋਂ ਇਹਨਾਂ ਨੂੰ ਗੁੱਸਾ ਆ ਜਾਵੇ ਤਾਂ ਫਿਰ ਇਹ ਕਦੇ ਵੀ ਆਪਣਾ ਅਸਲੀ ਰੂਪ ਦਿਖਾ ਸਕਦੇ ਹੈ, ਜਿਹੜਾ ਰੂਪ ਉਸ ਡੋਲਫਿਨ ਨੇ ਜੈਸਿਕਾ ਨੂੰ ਦਿਖਾਇਆ। ਇਹ ਇੱਕ ਮੈਂ ਤੁਹਾਨੂੰ ਵੱਡਾ ਸੱਚ ਦੱਸਦਾ, ਇਹ ਇੱਕ ਅਸਲੀ ਸੱਚ ਨਹੀਂ ਹੈਗਾ। ਇਹ ਇੱਕ AI ਦੇ ਦੁਆਰਾ ਵੀਡੀਓ ਜਨਰੇਟ ਕੀਤੀ ਗਈ ਹੈ, ਜਿਸ ਨੂੰ ਇੱਕ ਸਟੋਰੀ ਦੇ ਤੌਰ ਤੇ ਪੇਸ਼ ਕੀਤਾ ਜਾ ਰਿਹਾ ਹੈ, ਪਰ ਲੋਕਾਂ ਦੇ ਵਿੱਚ ਇਹ ਗੱਲ ਅਸਲ ਤੌਰ ਤੇ ਸੱਚ ਸਾਬਿਤ ਹੋ ਚੁੱਕੀ ਹੈ ਕਿ ਅਜਿਹਾ ਇੱਕ ਲੜਕੀ ਦੇ ਨਾਲ ਹੋਇਆ ਹੈ ਜਿਸ ਨੂੰ ਡੋਲਫਿਨ ਨੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਇਹ ਵੀਡੀਓ ਬਿਲਕੁਲ ਝੂਠੀ ਹੈ। ਇਹ ਵੀਡੀਓ ਇੱਕ ਮਨੋਰੰਜਨ ਦੇ ਲਈ AI app ਦੇ ਦੁਆਰਾ ਬਣਾਈ ਗਈ ਸੀ, ਪਰ ਇਹ ਗੱਲ ਲੋਕਾਂ ਦੇ ਵਿੱਚ ਸੱਚ ਸਾਬਿਤ ਹੋ ਗਈ। ਇਸ ਲਈ ਮੈਂ ਤੁਹਾਨੂੰ ਇਹ ਸੱਚ ਦੱਸਣ ਦੇ ਲਈ ਸਾਹਮਣੇ ਆਇਆ ਸੀ ਕਿ ਇਹ ਵੀਡੀਓ ਫੇਕ ਹੈ, ਇਸ ਦੇ ਵਿੱਚ ਕੁਝ ਵੀ ਸੱਚਾਈ ਨਹੀਂ, ਇਹ ਇੱਕ ਕਹਾਣੀ ਹੈ, ਇਸ ਨੂੰ ਕਹਾਣੀ ਦੇ ਤੌਰ ਤੇ ਪੇਸ਼ ਕੀਤਾ ਗਿਆ ਹੈ। ਇਸ ਲਈ ਤੁਹਾਨੂੰ ਕੋਈ ਵੀ ਅਜਿਹੀ ਫਿਕਰ ਕਰਨ ਦੀ, ਉਦਾਸ ਹੋਣ ਦੀ ਲੋੜ ਨਹੀਂ। ਇਹ ਇੱਕ ਫੇਕ ਖਬਰ ਹੈ ਤੇ ਮਨੋਰੰਜਨ ਦਾ ਸੰਚਾਰ ਦੇ ਦੁਆਰਾ ਇਸ ਨੂੰ ਦਿਖਾਇਆ ਗਿਆ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੋਵੇ, ਇਹ ਸੱਚਾਈ ਬਾਰੇ ਤੁਸੀਂ ਜਾਣ ਲਿਆ ਹੋਵੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।